ਅੱਜ ਕੱਲ੍ਹ ਇੱਕ ਮਾਹੌਲ ਸਿਰਜਿਆ ਜਾ ਰਿਹਾ ਭਾਈ ਸਾਹਿਬ ਦੇ ਖਿਲਾਫ। ਜਿਹੜੇ ਬੰਦਿਆਂ ਦੀਆਂ RSS ਦੇ ਕੈਂਪ ਵਿੱਚ ਗਿਆਂ ਦੀਆਂ ਫੋਟੋਆਂ ਵਾਇਰਲ ਹੋਈਆਂ, ਜਿਹੜੇ ਬਾਬਿਆਂ ਦੀਆਂ, ਪਤਾ ਹੋਣਾ ਤੁਹਾਨੂੰ ਸਾਰਿਆਂ ਨੂੰ, ਠੀਕ ਆ ਨਾ, ਉਹ ਫੇਸਬੁੱਕ ਤੇ ਫੋਟੋਆਂ ਘੁੰਮ ਰਹੀਆਂ, ਉਹਨਾਂ ਬਾਰੇ ਕੋਈ ਬੰਦਾ ਬੋਲਿਆ? ਉਹਨਾਂ ਬਾਰੇ ਕੋਈ ਬੋਲਿਆ? ਜਿਨ੍ਹਾਂ ਦੀਆਂ ਫੋਟੋਆਂ ਬਾਬਿਆਂ ਦੀਆਂ RSS ਦੇ ਕੈਂਪ ਦੇ ਵਿੱਚ ਗਈਆਂ ਦੀਆਂ ਵਾਇਰਲ ਹੋਈਆਂ, ਉਹਨਾਂ ਬਾਰੇ ਕੋਈ ਬੋਲਿਆ ਨਹੀਂ, ਤੇ ਜਿਨ੍ਹਾਂ ਦਾ RSS ਨਾਲ ਕੋਈ ਸਬੰਧ ਨਹੀਂ, ਉਹਨਾਂ ਦੇ ਉੱਤੇ ਧੜਾ ਧੜ Video ਪਾਈਆਂ ਜਾ ਰਹੀਆਂ, ਉਹਨਾਂ ਦੇ ਉੱਤੇ ਧੜਾ ਧੜ Video ਪਾਈਆਂ ਜਾ ਰਹੀਆਂ। ਜਿਹੜੇ ਬੰਦਿਆਂ ਦਾ RSS ਨਾਲ ਕੋਈ ਸਬੰਧ ਨਹੀਂ, ਬੀਜੇਪੀ ਨਾਲ ਕੋਈ ਸਬੰਧ ਨਹੀਂ, ਉਹਨਾਂ ਦੇ ਉੱਤੇ ਧੜਾ ਧੜ Video ਆਪਣਾ Video ਪਾਈਆਂ ਜਾ ਰਹੀਆਂ, ਠੀਕ ਹੈ ਨਾ। ਤੇ ਜਿਹੜੇ RSS ਦੇ ਕੈਂਪ 'ਚ ਜਾ ਕੇ ਵੜ ਕੇ ਉੱਥੇ, ਠੀਕ ਹੈ ਕਿ ਨਹੀਂ, ਗਏ ਆ ਜਿਹੜੇ ਬਾਬੇ, ਉਹਨਾਂ ਬਾਰੇ ਕੋਈ ਬੋਲਿਆ ਨਹੀਂ ਹਜੇ ਤੱਕ। ਉਹਨਾਂ ਬਾਰੇ ਕੋਈ ਫੇਸਬੁੱਕੀ ਯੋਧਾ ਬੋਲਿਆ ਨਹੀਂ ਹਜੇ ਤੱਕ। ਇੱਥੋਂ ਪਤਾ ਚੱਲਦਾ ਯਾਰ ਕਿ ਸਿਰਫ ਅੰਮ੍ਰਿਤਪਾਲ ਦਾ ਹੀ ਵਿਰੋਧ ਇਕੱਲੇ ਦਾ ਕਰਨਾ, ਹਾਂ, ਉਹਨਾਂ ਦਾ ਵਿਰੋਧ ਨਹੀਂ ਕਰਨਾ। ਹਾਂ, ਉੱਥੇ Video ਨਹੀਂ ਬਣਾਉਣੀ, ਸਿਰਫ ਇੱਥੇ ਇਕੱਲਾ ਅੰਮ੍ਰਿਤਪਾਲ ਦਾ ਵਿਰੋਧ ਹੀ ਕਰਨਾ ਇਹਨਾਂ ਬੰਦਿਆਂ ਨੇ। ਸ਼ੇਅਰ ਕਰ ਦਿਓ ਮੇਰੇ ਭਰਾ, ਜਿਹੜੇ ਤੁਸੀਂ ਨਾਲ ਜੁੜੇ ਹੋ ਨਾ Video ਦੇ, ਸਾਰੇ ਭਰਾ ਜਰੂਰ ਸ਼ੇਅਰ ਇੱਕ ਵਾਰੀ ਕਰ ਦਿਓ ਮੇਰੇ ਭਰਾ। ਇੱਥੋਂ ਇਹਨਾਂ ਦੀ ਮਾਨਸਿਕਤਾ ਝਲਕਦੀ ਆ ਵੀ ਜਿਹੜਾ ਵਿਰੋਧ ਕਰਨਾ ਕੱਲਾ ਅੰਮ੍ਰਿਤਪਾਲ ਦਾ ਹੀ ਕਰਨਾ, ਜਿਹੜੇ ਬੰਦਿਆਂ ਦੀਆਂ ਫੋਟੋਆਂ ਆ ਨੈੱਟ ਤੇ ਘੁੰਮਦੀਆਂ ਪਈਆਂ ਬਾਬਿਆਂ ਦੀਆਂ, ਜਿਹੜੇ RSS ਦੇ ਕੈਂਪ ਦੇ ਵਿੱਚ ਜਾ ਕੇ ਆਏ ਆ, ਉਹਨਾਂ ਬਾਰੇ ਕਿਉਂ ਨਹੀਂ ਬੋਲੇ ਕੋਈ? ਹੈਂ, ਜਿਹੜੇ Video ਪਾਉਂਦੇ ਪਏ ਅੰਮ੍ਰਿਤਪਾਲ ਦੇ ਖਿਲਾਫ, ਤੇ ਉਹ ਉਹਨਾਂ ਨੂੰ ਫੋਟੋਆਂ ਨਹੀਂ ਦਿਸੀਆਂ, ਉਹਨਾਂ ਬਾਰੇ ਤਾਂ ਅੱਜ ਤੱਕ Video ਨਹੀਂ ਪਾਈ ਇਹਨਾਂ ਬੰਦਿਆਂ ਨੇ ਕਿਸੇ ਨੇ ਵੀ। ਕੱਲਾ ਅੰਮ੍ਰਿਤਪਾਲ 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 ਹੀ ਲੱਗੀ ਹੋਈ ਇਹਨਾਂ ਨੂੰ ਬਸ, ਪਤਾ ਨਹੀਂ ਕੀ ਬੰਦਾ। ਜਿਹੜੇ ਬਾਨਵੇਂ ਐਮਐਲਏ ਬਣੇ ਆ, ਜਿਨ੍ਹਾਂ ਦੀ ਮੌਕੇ ਦੀ ਸਰਕਾਰ ਆ, ਉਹਨਾਂ ਬਾਰੇ ਤੁਸੀਂ ਕਿਤੇ ਬੋਲੇ ਨਹੀਂ ਤੁਸੀਂ। ਉਹ ਕੱਲਾ ਬੰਦਾ ਹੈ, ਉਹ ਇੱਕ ਬੰਦਾ ਜੇਲ੍ਹ 'ਚ ਬੈਠੇ ਆ, ਉਹ ਐਮਪੀ ਬਣਿਆ, ਤੁਸੀਂ ਉਹਨੂੰ ਹੀ ਨਿੰਦੀ ਜਾਂਦੇ ਚੌਵੀ ਘੰਟੇ ਪਤੰਦਰੋ। ਕੋਈ ਸ਼ਰਮ ਨੂੰ ਕੋਈ ਹੱਥ ਮਾਰੋ ਤੁਸੀਂ। ਹੈਂ, ਜਿਨ੍ਹਾਂ ਦੀ ਪੰਜਾਬ ਦੇ ਵਿੱਚ ਸਰਕਾਰ ਆ, ਜਿਨ੍ਹਾਂ ਦੇ ਐਮਐਲਏ ਬਣੇ ਸੀ ਪੰਜਾਬ ਦੇ ਵਿੱਚ ਸਾਰੇ, ਉਹਨਾਂ ਨੂੰ ਤੁਸੀਂ ਬੋਲਦੇ ਹੀ ਨਹੀਂ, ਉਹਨਾਂ ਦਾ ਕਿਸੇ ਉਹਨਾਂ ਦੇ Video ਪਾਉਂਦੇ ਹੀ ਨਹੀਂ। ਉਹ ਇੱਕ ਇਕੱਲਾ ਬੰਦਾ ਐਮਪੀ ਬਣਿਆ ਹੈ, ਠੀਕ ਹੈ ਕਿ ਨਹੀਂ, ਖਡੂਰ ਸਾਹਿਬ ਦੀ ਧਰਤੀ ਤੋਂ, ਉਹ ਜੇਲ੍ਹ ਦੇ ਵਿੱਚ ਬੈਠਾ, ਉਹ ਸਿਰਫ ਉਹਦੇ ਦੀ Video ਤੁਸੀਂ ਪਾਈ ਜਾਂਦੇ ਹੋ।
ਉਹ ਬੀਜੇਪੀ ਦਾ ਬੰਦਾ, ਉਹ RSS ਦਾ ਬੰਦਾ, ਉਹ ਬੀਜੇਪੀ ਦਾ ਬੰਦਾ। ਕਿੱਥੋਂ ਬੀਜੇਪੀ ਦਾ ਬੰਦਾ ਏ? ਉਹ ਜੇ ਉਹ ਬੀਜੇਪੀ ਦਾ ਹੁੰਦਾ ਤੇ ਉਹਨੂੰ ਜੇ ਉਹਦੇ ਤੇ ਐਨਐਸਏ ਵਧਾਉਂਦੇ, ਉਹਨੂੰ ਜੇਲ੍ਹ 'ਚ ਸਿੱਟਦੇ। ਹੁਣ ਨੂੰ ਉਹ ਬਾਹਰ ਆਇਆ ਹੁੰਦਾ ਵੋਟਾਂ ਤੇ ਜਦੋਂ ਜਿੱਤੇ, ਅੱਜ ਬਾਹਰ ਕਿਉਂ ਨਹੀਂ ਆ ਗਿਆ ਉਹ? ਇੱਕੋ ਗੱਲ ਤੇ ਤੁਸੀਂ ਲੱਗੇ ਹੋਏ ਹੋ, ਤੁਸੀਂ ਅੰਮ੍ਰਿਤਪਾਲ ਆਏ, ਅੰਮ੍ਰਿਤਪਾਲ ਆਏ। ਕੀ ਅੰਮ੍ਰਿਤਪਾਲ ਨੂੰ ਹੋਇਆ ਦੱਸੋ? ਪੰਜਾਬ ਦੀ ਨੌਜਵਾਨੀ ਨੂੰ ਨਸ਼ੇ ਤੋਂ ਦੂਰ ਕਰਕੇ ਉਹਨੂੰ ਗੁਰੂਆਂ ਦੇ ਆਪਣਾ ਅੰਮ੍ਰਿਤ ਛਕਾ ਕੇ, ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾ ਕੇ ਅਨੰਦਪੁਰ ਸਾਹਿਬ ਵੱਲ ਮੁੱਖ ਕਰਾਉਂਦਾ, ਮਾੜੀ ਕਰਾਇਆ। ਜਿਹੜੇ ਬੋਲਣ ਵਾਲੇ ਇਹ ਬੰਦੇ ਦੱਸਣ ਵੀ ਤੁਹਾਡੀ ਦੇਣ ਕੀ ਆ, ਤੁਸੀਂ ਕਿੰਨੇ ਕੁ ਬੰਦਿਆਂ ਦੇ ਨਸ਼ੇ ਛਡਾਤੇ ਆ? ਤੁਹਾਡੇ ਮਗਰ ਦਸ ਬੰਦੇ ਨਹੀਂ ਹੈ। ਦੋ ਲੱਖ ਵੋਟ ਤੇ ਜਿੱਤਿਆ ਬੰਦਾ, ਜਿਹੜਾ ਦੋ ਲੱਖ ਵੋਟ ਤੇ ਕੱਲਾ ਬੰਦਾ ਜਿੱਤਿਆ, ਤੁਸੀਂ ਤੁਸੀਂ ਉਹਦੇ ਮਗਰ ਹੱਥ ਧੋ ਕੇ ਉਸੇ ਬੰਦੇ ਮਗਰ ਪਏ ਹੋਏ ਹੋ ਤੁਸੀਂ। ਤੁਹਾਨੂੰ ਇੱਕ Video ਤੋਂ ਬਾਅਦ ਦੂਜੀ Video ਕੋਈ ਨਹੀਂ ਸੁੱਝਦੀ, ਕੱਲੀ ਅੰਮ੍ਰਿਤਪਾਲ ਦੀ Video, ਕੱਲੀ ਅੰਮ੍ਰਿਤਪਾਲ ਦੀ Video ਬਸ। ਹੋਰ ਬੰਦੇ ਕੋ ਕੋਈ ਕੁਛ ਨਹੀਂ ਹੈਗਾ। ਆ ਕੱਲ ਦੀਆਂ RSS ਨਾਲ ਫੋਟੋਆਂ ਆਪਣਾ ਹੋਣ ਡੀਆਂ ਉਹਨਾਂ ਕੈਂਪ ਦੇ ਵਿੱਚ ਆ ਜਿਹੜੇ ਬਾਬੇ ਗਏ ਆ, ਤੁਹਾਡਾ ਮੂੰਹ ਸੜ ਜੇ ਤੁਹਾਡਾ, ਤੁਹਾਡੇ ਤੋਂ ਬੋਲਿਆ ਨਹੀਂ ਗਿਆ। ਇੱਥੋਂ ਤੁਹਾਡੀ ਤੁਹਾਡੇ ਅੰਦਰਲਾ ਜ਼ਹਿਰ ਪਤਾ ਲੱਗਦਾ ਵੀ ਤੁਸੀਂ ਇਕੱਲੇ ਅੰਮ੍ਰਿਤਪਾਲ ਦੇ ਵਿਰੋਧ ਵਾਸਤੇ ਹੀ ਹੋ, ਤੁਸੀਂ ਕਿਸੇ ਹੋਰ ਬੰਦੇ ਦੇ ਵਿਰੋਧ ਵਾਸਤੇ ਨਹੀਂ ਹੋ, ਇਕੱਲੇ ਅੰਮ੍ਰਿਤਪਾਲ ਦੇ ਵਿਰੋਧ ਵਾਸਤੇ ਹੋ ਤੁਸੀਂ। ਬਾਬੇ ਸ਼ੇਅਰ ਕਰ ਦਿਓ Video ਨੂੰ ਇੱਕ ਵਾਰੀ, ਇੱਕ ਵਾਰੀ ਇਹ Video ਨੂੰ ਮੇਰੇ ਭਰਾ ਸਾਰੇ ਸ਼ੇਅਰ ਕਰ ਦਿਓ। ਤੇ ਇੱਕ ਆ ਸ਼ਿਵ ਸੈਨਾ ਦਾ ਨਾ ਆ ਵੇਖੋ, ਆ ਸੁਨੀਲ ਭਸੀਨ ਥੱਲੇ ਕਮੈਂਟ ਕਰਦਾ, ਮੈਂ ਬੋਲਣਾ ਨਹੀਂ ਵੈਸੇ ਇਹਨਾਂ, ਟਾਈਮ ਖਰਾਬ ਹੀ ਹੁੰਦਾ ਇਹਨਾਂ ਵਾਸਤੇ, ਕਿਉਂਕਿ ਇਹ ਕਮੈਂਟ ਕਰਕੇ ਡਿਲੀਟ ਕਰ ਜਾਂਦਾ ਮਿੰਟੋ ਮਿੰਟ। ਉਹ ਚੱਕੋ ਕਰ ਗਿਆ ਨਾ ਡਿਲੀਟ, ਕਿਉਂਕਿ ਆਪਾਂ ਇਹਨਾਂ। ਹਾਂਜੀ ਲਖਬੀਰ ਮਾਲ, ਕੀ ਹਾਲ ਆ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਿਓ ਗੱਲਬਾਤ ਏਦਾਂ, ਮੈਨੂੰ ਆਂਦੇ ਵੀ ਤੂੰ ਬੋਲਦਾ ਵੀ ਬੋਲਣਾ ਪੈਂਦਾ, ਬੋਲਣਾ ਪੈਂਦਾ ਆ ਨਾ। RSS ਦੀਆਂ ਕੈਂਪ ਦੇ ਵਿੱਚ ਗਿਆਂ ਦੀਆਂ ਬਾਬਿਆਂ ਦੀਆਂ ਨਾ ਫੋਟੋਆਂ ਵਾਇਰਲ ਹੋਈਆਂ। ਇੱਕ ਤਾਂ ਉਹ ਗੁਰਿੰਦਰ ਸਿੰਘ ਮੰਡੀ ਵਾਲਾ ਵੱਜਦਾ, ਇੱਕ ਹੋਰ ਆ, ਮੇਰੇ ਕੋਲ ਪ੍ਰੂਫ ਵੀ ਪਏ ਆ ਫੇਸਬੁੱਕ ਤੋਂ ਚੱਕੇ ਹੋਏ ਸਾਰੇ। ਉਹਨਾਂ ਬਾਰੇ ਜਿਹੜੇ ਬੰਦੇ ਅੰਮ੍ਰਿਤਪਾਲ ਬਾਰੇ ਬੋਲਦੇ ਸੀ ਨਾ ਵੀ RSS ਦਾ ਬੰਦਾ, ਉਹਨਾਂ ਬਾਰੇ ਇਹਨਾਂ ਬੰਦਿਆਂ ਦੀਆਂ ਜ਼ੁਬਾਨਾਂ ਸੜ ਜਾਣ, ਠੀਕ ਹੈ ਕਿ ਨਹੀਂ? ਇਹ ਬੰਦੇ ਬੋਲੇ ਨਹੀਂ, ਉਹਨਾਂ ਬਾਰੇ Video ਨਹੀਂ ਪਈਆਂ। ਸਿਰਫ ਇੱਥੋਂ ਪਤਾ ਲੱਗਦਾ ਇਹਨਾਂ ਦੇ ਅੰਦਰਲੇ ਜ਼ਹਿਰ ਦਾ ਵੀ ਇਕੱਲੇ ਅੰਮ੍ਰਿਤਪਾਲ ਦਾ ਵਿਰੋਧ ਕਰਨ ਵਾਸਤੇ ਹੀ ਆ ਬਸ।
ਹਾਏ ਅੰਮ੍ਰਿਤਪਾਲ, ਹਾਏ ਅੰਮ੍ਰਿਤਪਾਲ। ਉਹ ਪਤੰਦਰੋ, ਜਿਹੜੇ ਜਿਨ੍ਹਾਂ ਦੇ ਐਮਐਲਏ ਪੰਜਾਬ 'ਚ ਬਣੇ ਆ ਸਾਰੇ ਦੇ ਸਾਰੇ, ਉਹ ਜਿਨ੍ਹਾਂ ਦੀ ਪੰਜਾਬ ਦੇ ਵਿੱਚ ਸਰਕਾਰ ਆ, ਉਹਨਾਂ ਨੂੰ ਤੁਸੀਂ ਸਵਾਲ ਜਵਾਬ ਨਹੀਂ ਕਰਦੇ, ਉਹਨਾਂ ਬਾਰੇ ਤੁਸੀਂ ਬੋਲਦੇ ਨਹੀਂ ਤੁਸੀਂ। ਉਹ ਕੱਲਾ ਬੰਦਾ ਐਮਪੀ ਬਣਿਆ ਹੈ, ਉਹ ਤੁਸੀਂ ਉਹਦੇ ਮਗਰ ਹੀ ਹੱਥ ਧੋ ਕੇ ਬੈਠੇ ਹੋਏ ਹੋ। ਉਹ ਨਾਲੇ ਉਹ ਜੇਲ੍ਹ 'ਚ ਬੈਠਾ, ਬਾਹਰ ਨਹੀਂ ਹੈਗਾ ਕੋਈ ਹੈ। ਉਹ ਬੀਜੇਪੀ ਦਾ ਬੰਦਾ, ਉਹ RSS ਦਾ ਬੰਦਾ ਆ, ਵੋਟਾਂ 'ਚ ਖਿਲਾਰਤਾ, ਆਖਿਆ ਬੀਜੇਪੀ ਨੇ ਖਿਲਾਰਤਾ। ਉਹ ਵੋਟਾਂ 'ਚ ਖਿਲਾਰਤਾ, ਉਹ ਬੀਜੇਪੀ ਨੇ ਖਿਲਾਰਤਾ। ਲੱਖ ਦੀ ਲਾਹਨਤ ਤੁਹਾਡੇ। ਐਨਐਸਏ ਵੱਧ ਗਈ ਸਾਲ ਇਹਨਾਂ ਦੀ। ਹੁਣ ਦੱਸੋ, ਇਹ ਬੀਜੇਪੀ ਨੇ ਕਿਵੇਂ ਵਧਾਤੀ ਐਨਐਸਏ? ਉਹ ਜੇ ਬੀਜੇਪੀ ਦਾ ਬੰਦਾ ਸੀ ਤੇ ਬਾਹਰ ਘੱਲ ਦੇ, ਬੀਜੇਪੀ ਕੱਢਦੀ ਫਿਰ ਇਹਨੂੰ। ਉਹ ਬੀਜੇਪੀ ਬਾਹਰ ਕੱਢਦੀ ਇਹਨੂੰ। ਉਹ ਕੱਲਾ ਬੰਦਾ। ਉਹ ਮਾਵਾਂ ਦੇ ਤੁਸੀਂ Video ਨਹੀਂ ਵੇਖੀਆਂ, ਉਹ ਜਿਨ੍ਹਾਂ ਦੇ ਪੁੱਤਰਾਂ ਨੂੰ ਨਸ਼ਾ ਤੋਂ ਦੂਰ ਕਰਕੇ ਆਨੰਦਪੁਰ ਸਾਹਿਬ ਘਰ ਵੱਲ ਵਾਪਸੀ ਕਰਾਈ ਆ? ਮੈਂ ਆਪਣੇ ਪਿੰਡ ਦੇ ਵਿੱਚੋਂ ਅੱਠ ਨੌ ਮੁੰਡੇ ਲੈ ਆਉਣਾ, ਉਹ ਜਿਹੜੇ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੁੜ ਗਏ, ਜਿਨ੍ਹਾਂ ਨੇ ਅੰਮ੍ਰਿਤ ਛਕ ਲਿਆ। ਆ ਕਿਹੜਾ ਬੰਦਾ ਸੀ ਆ ਜਿਹੜਾ ਮੈਨੂੰ ਆਂਦਾ, ਵੀਰੇ ਤੁਸੀਂ ਰੋਜ਼ ਹੀ ਵਿਹਲੇ ਹੁੰਨੇ ਆ? ਇਹਨੂੰ ਆਖੀ ਮਾੜਾ ਜਿਹਾ ਕਮੈਂਟ ਕਰੀ ਦੁਬਾਰਾ, ਇਹਨੂੰ ਆਖੀ ਮਾੜਾ ਜਿਹਾ ਕਮੈਂਟ ਕਰੀ, ਡਿਲੀਟ ਕਰਕੇ ਕਿੱਧਰ ਭੱਜਿਆ ਹੁਣ? ਕਿਹੜੀ ਮਾਂ ਦੀ ਬੁੱਕਲ 'ਚ ਲੁਕ ਗਿਆ ਜਾ ਕੇ? ਮਾੜਾ ਜਿਹਾ ਕਮੈਂਟ ਕਰ ਉਦਾਂ ਹੀ ਆ ਲਾਈਵ 'ਚ ਆ ਮਾੜਾ ਜਿਹੀ Video 'ਚ। ਆ ਜਿਹੜਾ ਦੁੱਕੀ ਦਾ ਬੰਦਾ ਮੈਨੂੰ ਵਿਹਲਾ ਆਂਦਾ, ਬੰਦਾ ਪੁੱਛਣ ਵਾਲਾ ਹੋਵੇ ਵੀ ਤੂੰ ਤੂੰ ਬੜਾ ਕੰਮ ਤੇ ਲੱਗਿਆ ਹੈ, ਤੂੰ ਵੀ ਵਿਹਲਾ ਹੀ ਆ ਜੇ ਮੇਰੀ Video 'ਚ ਆਇਆ। ਬਈ ਤੂੰ ਬੜਾ ਵਿਹਲਾ ਤੇ ਤੂੰ ਫਾਹੇ ਲੱਗਿਆ। ਬਾਈ ਤੂੰ ਬੜਾ ਵਿਹਲਾ ਆ, ਸਾਰਾ ਕੰਮ ਕਰਕੇ ਆਇਆ, ਵਿਹਲਾ ਨਹੀਂ। ਆ ਬਾਰਾਂ ਵੱਜ ਗਏ ਆ ਪੁੱਤ, ਆ ਬਾਰਾਂ ਵੱਜ ਗਏ ਪੂਰੇ, ਦੁਪਹਿਰ ਹੋ ਗਈ, ਸਾਰਾ ਕੰਮ ਕਰਕੇ ਨਹਾ ਧੋ ਕੇ ਹੁਣ ਆਇਆ। ਅਖੇ ਤੂੰ ਵਿਹਲਾ, ਲੈ ਦੱਸ, ਲੱਖ ਦੀ ਲਾਹਨਤ ਤੇਰੇ ਉੱਤੇ। ਉਹ ਭਰਾਵੋ, ਮੇਰਾ ਕਹਿਣ ਦਾ ਮਕਸਦ ਆ ਵੀ ਇਹਨਾਂ ਬੰਦਿਆਂ ਦਾ ਜਿਹੜਾ ਟਾਰਗੇਟ ਆ ਨਾ, ਸਿਰਫ ਤੇ ਸਿਰਫ ਉਹ ਕੱਲਾ ਅੰਮ੍ਰਿਤਪਾਲ ਹੀ ਆ ਬਸ, ਹੋਰ ਨਹੀਂ ਕੁਛ ਹੈਗਾ। ਹੋਰ ਪੰਜਾਬ 'ਚ ਜੋ ਮਰਜ਼ੀ ਹੋਈ ਚੱਲੇ, ਜਿਹੜਾ ਮਰਜ਼ੀ RSS ਦੇ ਕੈਂਪ 'ਚ ਜਾਵੇ, ਉੱਥੇ ਜਿਹੜਾ ਮਰਜ਼ੀ ਬਾਬਾ ਜਾਵੇ, ਉਹ ਤਾਂ ਇਹਨਾਂ ਨੂੰ ਦਿਸਦਾ ਹੀ ਨਹੀਂ ਨਾ। ਉਹਨਾਂ ਬਾਰੇ ਤੇ ਬੰਦੇ ਬੋਲਦੇ ਹੀ ਨਹੀਂ, ਉਹ ਉਹਨਾਂ ਬਾਰੇ ਤੇ ਇਹਨਾਂ ਬੰਦਿਆਂ ਨੇ ਬੋਲਣਾ ਹੀ ਨਹੀਂ। ਕਿਉਂ ਮੈਂ ਭਲਾ ਕਿਉਂ ਅੱਜ ਬੋਲਿਆ ਵੀ ਮੈਂ ਕੱਲ ਦੀ Video ਪਰਸੋਂ ਦੀ ਵਾਇਰਲ ਹੋਈ ਆ ਉਹ ਬਾਬਿਆਂ ਦੀ, ਠੀਕ ਹੈ ਕਿ ਨਹੀਂ? ਜਿੰਨੇ ਫੇਸਬੁੱਕੀ ਯੋਧੇ ਮੇਰੇ ਨਾਲ ਦੇ ਫੇਸਬੁੱਕ ਦੇ ਉੱਤੇ ਰੋਜ਼ਾਨਾ ਦੋ ਦੋ ਤਿੰਨ ਤਿੰਨ Video ਪਾਉਣ ਵਾਲੇ ਆ ਹੈਂ ਅੰਮ੍ਰਿਤਪਾਲ ਦੇ ਖਿਲਾਫ, ਹੁਣ ਹੁਣ ਉਹ ਜਿਹੜੇ RSS ਦੇ ਕੈਂਪ 'ਚ ਗਏ, ਜਿਨ੍ਹਾਂ ਦੀਆਂ ਫੋਟੋਆਂ ਵਾਇਰਲ ਹੋ ਗਈਆਂ, ਉਹਨਾਂ ਬਾਰੇ ਬੋਲੇ ਹੀ ਨਹੀਂ, ਉਹਨਾਂ ਬਾਰੇ ਬੋਲੇ ਹੀ ਨਹੀਂ।
ਤੇ ਜਿਨ੍ਹਾਂ ਦਾ RSS ਨਾਲ ਕੋਈ ਸਬੰਧ ਹੀ ਨਹੀਂ, ਕੋਈ ਲੈਣਾ ਦੇਣਾ ਹੀ ਨਹੀਂ, ਉਹਨੂੰ ਧੱਕੇ ਨਾਲ ਹੀ RSS ਦਾ ਬਣਾਈ ਜਾਂਦੇ, ਉਹਦੇ ਨਾਲ ਧੱਕੇ ਤੇ ਧੱਕੇ ਨਾਲ ਹੀ ਉਹਨਾਂ ਤੇ Video ਪਾਈ ਜਾਂਦੇ ਆ। ਉਹਨੂੰ ਉਹਨੂੰ ਧੱਕੇ ਨਾਲ ਹੀ ਬਣਾਈ ਜਾਂਦੇ RSS ਦਾ ਵੀ ਇਹ RSS ਦਾ, ਤੇ ਜਿਹੜੇ RSS ਦੇ ਆ ਉਹਨਾਂ ਦੀ Video ਨਹੀਂ ਪਾਉਂਦੇ। ਦੱਸੋ ਹੁਣ ਮੈਂ ਮੈਂ ਕੁਝ ਗਲਤ ਬੋਲਿਆ? ਦੱਸੋ ਵੀ ਜਿੰਨਾ ਬੰਦਿਆਂ ਦਾ RSS ਨਾਲ ਕੋਈ ਸਬੰਧ ਹੀ ਨਹੀਂ, ਉਹਨਾਂ ਨਾਲ ਉਹਨਾਂ ਤੇ ਧੜਾ ਧੜ ਰੋਜ਼ਾਨਾ Video ਪੈਂਦੀਆਂ, ਤੇ ਜਿਹੜੇ RSS ਦੇ ਬੰਦੇ ਆ ਉਹਨਾਂ ਤੇ ਕੋਈ ਬੋਲਿਆ ਨਹੀਂ, ਪਰਸੋਂ ਦਾ ਕਿਸੇ ਦੀ Video ਨਹੀਂ ਆਈ। ਉਹ ਭਰਾਵੋ ਸੋਚੋ ਕੁਛ, ਆ ਦਿਮਾਗ ਨਾਲ ਸੋਚੋ, ਆ ਖੋਪੜ ਨਾਲ। ਸਾਰੇ ਭਰਾ Video ਜ਼ਰੂਰ ਸ਼ੇਅਰ ਕਰ ਦਿਓ ਜਿੰਨੇ ਤੁਸੀਂ ਨਾਲ ਜੁੜੇ ਹੋ। ਹਾਂਜੀ ਹਾਂਜੀ ਜਗਸੀਰ ਸਿੰਘ ਭੱਟੀ, ਮੈਂ ਹਾਂਜੀ ਮੈਂ ਤੁਹਾਨੂੰ ਪਛਾਣ ਲਿਆ, ਜਗਸੀਰ ਸਿੰਘ ਰੁਗਨਾ ਮੁਗਲੇ ਵਾਲੇ, ਤੁਹਾਨੂੰ ਮੈਂ ਪਛਾਣ ਲਿਆ ਸੀ ਮਿੰਟ 'ਚ ਹੀ ਬਾਈ ਪਹਿਲਾਂ ਹੀ। ਉਹ ਧੀਰਜ ਸਿੰਘ ਕੁਮਾਰ ਜਾਦੂ, ਤੂੰ ਮੈਨੂੰ ਖਿੱਚਣ ਵਾਸਤੇ ਨਹੀਂ, ਮੈਂ ਤਾਂ ਵੈਸੇ ਹੀ ਕਮੈਂਟ ਤੇਰਾ ਪੜ੍ਹ ਲੈਣਾ ਸੀ ਪਰ।